ਸਵਾਗਤ ਹੈ ਜੀ ਤੁਹਾਡਾ Gurusaria vlog ਦੇ ਵਿੱਚ ਤੇ ਬਰਸਾਤ ਦਾ ਮੌਸਮ ਬਾਹਰ। ਹੈਲੋ ਤਜਿੰਦਰ ਸਿੰਘ, ਇਹ ਕਿਹੜੀ ਹੈਲੋ ਹੋਈ ਵੀ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਇਹ ਸਾਡੀ ਰੀਜਾ।
ਲੀਜ਼ਾ ਪੂਰੀ ਮਸਤੀ 'ਚ ਹੈ, ਬਾਹਰ ਮੀਂਹ ਪੈ ਰਿਹਾ, ਕਹਿ ਰਹੀ ਹੈ ਮੈਨੂੰ ਬਾਹਰ ਕੱਢੋ। ਲੀਜ਼ਾ ਬਾਹਰ ਜਾਣਾ ਹੈ? ਚੱਲ ਬਾਹਰ।
ਆਏ ਬਸ ਲਈ।
ਚੱਲ ਆ। ਉਹ ਗਈ ਭੱਜੀ। ਤੁਸੀਂ ਜਾਣਾ ਬਾਹਰ? ਹੈਂ?
ਅਸੀਂ ਚਲੇ ਜਾਂਦੇ ਹਾਂ, ਮੀਂਹ ਰੁਕਦਾ ਏ ਤੇ।
ਚਲੇ ਜਾਂਦੇ ਆ। ਨਹੀਂ ਜਾਓ ਤੁਸੀਂ ਵੀ ਲੀਜ਼ਾ ਵਾਂਗ ਭੱਜ ਕੇ ਦਿਖਾਓ ਮੈਨੂੰ।
ਨਹੀਂ, ਮੀਂਹ ਬੜਾ।
ਮੀਂਹ ਬੜਾ ਪਈ ਜਾਂਦਾ ਹੈ। ਮੀਂਹ ਤਾਂ ਹਟ ਗਿਆ। ਆਓ ਵੇਖ,
ਨਹੀਂ, ਇੱਕ ਜਾਂਦਾ ਵਾ।
ਮੌਸਮ ਪੂਰਾ ਔਸਮ ਬਣਿਆ ਪਿਆ।
ਜਦੋਂ ਪਾਪਾ ਮੁੰਡੇ ਨੂੰ ਸ਼ਾਂਤੀ ਵੀ।
ਹੂੰ
ਹਾਂ, ਉਹ ਸ਼ਾਂਤ ਹੋ ਗਈ ਨਾ।
ਛਾਂ ਛਾਂ ਤਾਂ ਬਾਹਰ ਬਹੁਤ ਹੈ।
ਨਹੀਂ, ਆ ਕਹਿੰਦਾ ਪਿਆ ਏ।
ਪੰਜ ਕੁ ਵਜੇ।
ਹੋਰ ਕੋਈ ਗੱਲਬਾਤ?
ਕੁਛ ਨਹੀਂ ਬਸ।
ਬਾਏ ਬਾਏ ਸਾਰਿਆਂ ਨੂੰ।
ਨਹੀਂ, ਅ, ਤੂੰ ਕਿਹੜਾ ਅੱਜ ਸ਼ੀਸ਼ਾ ਤੋੜ ਕੇ ਆਇਆ?
ਕੋਈ ਨਹੀਂ, ਮੈਂ ਤਾਂ ਝੂਠ ਮਾਰਦਾ।
ਝੂਠ ਬੋਲਦਾ ਸੀ। ਆ ਗਿਆ ਨਾ ਸੱਚਾਈ ਤੇ ਕੈਮਰੇ ਦੇ ਸਾਹਮਣੇ।
ਕਿੰਨੇ ਕਿਹਾ? ਇਹਨੇ ਦੱਸਿਆ ਨਹੀਂ ਤੁਹਾਨੂੰ?
ਹਾਂ।
ਮੈਂ ਤਾਂ ਝੂਠ ਨਹੀਂ ਮਾਰਦਾ।
ਝੂਠ ਕਿਉਂ ਬੋਲਦਾ ਸੀ?
ਵੈਸੇ ਹੀ ਇਹਦਾ ਪ੍ਰੈਂਕ।
ਅੱਛਾ, ਚਲੋ ਠੀਕ ਹੈ ਜੀ, ਇਹਨਾਂ ਨੇ ਕੋਈ ਗੱਲਬਾਤ ਨਹੀਂ ਕਰਨੀ ਹੈਗੀ।